ਹਾਂਜੀ ਦੋਸਤੋ, ਅੱਜ ਅਸੀਂ ਆਏ ਸੀ ਕਿ ਕਾਂਗੜਾ ਸਾਈਡ। ਇੱਥੇ ਸਾਨੂੰ ਪਤਾ ਲੱਗਾ ਕਿ ਇੱਕ ਬਹੁਤ ਪੁਰਾਣਾ ਮੰਦਿਰ ਹੈਗਾ ਆ, ਪਾਂਡਵਾਂ ਦੁਆਰਾ ਤਿਆਰ ਕੀਤਾ ਹੈ ਸਤਯੁਗ ਦੇ ਟਾਈਮ ਦਾ। ਤੁਸੀਂ ਦੇਖ ਸਕਦੇ ਆ, ਇਹ ਇੱਕ ਚਟਾਨ ਦਾ ਪੱਥਰ ਹੁੰਦਾ ਸੀਗਾ ਤੇ ਉੱਨੀ ਮੰਦਿਰ ਹੁੰਦੇ ਸੀ ਉਸ ਟਾਈਮ। ਤੇ ਇਹਦਾ ਬਾਅਦ ਵਿੱਚ ਉੱਨੀ ਸੌ ਪੰਜ ਵਿੱਚ ਇੱਥੇ ਬਹੁਤ ਤਕੜਾ ਭੁਚਾਲ ਆਇਆ ਸੀ, ਉਹਦੇ ਨਾਲ ਚਟਾਨਾਂ ਥੋੜ੍ਹੀਆਂ ਡਿੱਗ ਪਈਆਂ, ਥੋੜ੍ਹਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈਗਾ ਆ। ਤੇ ਇਹ ਇੱਕ ਰਾਤ ਦੇ ਵਿੱਚ ਮੰਦਿਰ ਤਿਆਰ ਹੋਇਆ ਹੈਗਾ, ਜੋ ਸਾਨੂੰ ਇੱਥੋਂ ਸੁਣਨ ਨੂੰ ਮਿਲਿਆ। ਜਦੋਂ ਸਤਯੁਗ ਦੇ ਵਿੱਚ ਛੇ ਮਹੀਨੇ ਦਾ ਦਿਨ ਹੁੰਦਾ ਤਾਂ ਛੇ ਮਹੀਨੇ ਦੀ ਰਾਤ ਹੁੰਦੀ ਸੀ, ਤੇ ਜਿਹੜੀ ਛੇ ਮਹੀਨੇ ਦੀ ਰਾਤ ਸੀਗੀ ਉਸ ਟਾਈਮ ਪਾਂਡਵਾਂ ਦੁਆਰਾ ਤਿਆਰ ਕੀਤਾ ਗਿਆ ਇਹ ਵਾਲਾ ਮੰਦਿਰ। ਤੁਸੀਂ ਦੇਖ ਸਕਦੇ ਆ ਕਿੰਨਾ ਮਨਮੋਹਕ ਹੈ, ਬਹੁਤ ਹੀ ਸਕੂਨ ਆਉਂਦਾ। ਸਿਰਫ ਕਾਂਗੜੇ ਤੋਂ ਵੀਹ ਕਿਲੋਮੀਟਰ, ਜੇ ਕਿਸੇ ਨੇ ਆਉਣਾ ਹੋਵੇ ਤਾਂ ਇੱਥੇ ਜ਼ਰੂਰ ਆਇਓ। ਕਰੋ ਕਮੈਂਟ ਕੋਈ ਇੱਥੇ ਆਇਆ ਜਾਂ ਨਹੀਂ ਆਇਆ। ਦੇਖੋ ਆਲੇ ਦੁਆਲੇ ਦਾ ਵਿਊ ਦੇਖ ਸਕਦੇ ਤੁਸੀਂ, ਤੇ ਬਹੁਤ ਹੀ ਇਤਿਹਾਸਿਕ ਪੁਰਾਣੇ ਛੋਟੀ ਛੋਟੀਆਂ ਮੂਰਤੀਆਂ ਕਲਾਕਾਰੀ ਕੀਤੀ ਹੋਈ ਅੰਦਰ ਪੁਰਾਣੇ ਟਾਈਮ ਦੀਆਂ, ਸ਼੍ਰੀ ਰਾਮ, ਲਕਸ਼ਮਣ, ਮਾਤਾ ਸੀਤਾ ਦੀਆਂ ਤੁਹਾਨੂੰ ਮੂਰਤੀਆਂ ਮਿਲਣੀਆਂ ਹਜ਼ਾਰਾਂ ਸਾਲ ਪੁਰਾਣੀਆਂ ਦੇਖਣ ਨੂੰ ਇੱਥੇ। ਤੇ ਇੱਥੇ ਜ਼ਰੂਰ ਇੱਕ ਵਾਰੀ ਆਓ।